अब सिख भी हिंदुओं की ही एक धारा है, हिंदुओं की ही एक धारा है, पर वो धारा वो है जो द्वैत से इनकार करती है।
ਮੈਂ ਇਸ ਲਈ ਦੁਹਾਈ ਦੇ ਰਿਹਾ, ਮੈਂ ਪਰਸੋਂ ਚੌਥ ਨਾ ਸੁਣ ਰਿਹਾ ਸੀ ਇੱਕ ਜ਼ਿੰਮੇਵਾਰ, ਉਹਦੀ ਮੈਂ ਕਦਰ ਕਰਦਾ ਹੁੰਦਾ ਸੀ, ਸਨਾਤਨ ਧਰਮ ਦਾ ਪ੍ਰਚਾਰਕ ਹੈ ਪ੍ਰਸ਼ਾਂਤ ਆਚਾਰੀਆ, ਤੁਹਾਡੇ ਚੋਂ ਸ਼ਾਇਦ ਸੁਣਿਆ ਹੋਵੇ ਕਿਸੇ ਨੇ, ਵਿਦਵਾਨ ਨੇ। ਤੇ ਮੈਨੂੰ ਬਹੁਤ ਅਜੀਬ ਲੱਗਿਆ, ਉਹ ਕਹਿ ਰਹੇ ਨੇ ਵੀ ਸਿੱਖ ਧਰਮ ਜਿਹੜਾ ਉਹ ਹਿੰਦੂ ਧਰਮ ਦੀ ਧਾਰਾ ਹੈ ਤੇ ਕੋਈ ਵੱਖਰਾ ਧਰਮ ਨਹੀਂ ਹੈ ਤੇ ਕੋਈ ਵੱਡਾ ਮਾਰਕਾ ਨਹੀਂ ਮਾਰਿਆ। ਸਾਡੀ ਵਿਚਾਰਧਾਰਾ ਸੀ ਜਿਹੜੀ ਪੁਰਾਣੀ, ਉਹ ਸਾਰੀ ਇਕੱਠੀ ਕਰਕੇ ਇੱਕ ਨਵਾਂ ਗ੍ਰੰਥ ਬਣਾ ਦਿੱਤਾ। ਤੇ ਮੈਂ ਉਡੀਕ ਰਿਹਾ ਸੀ ਵੀ ਕੋਈ ਜ਼ਿੰਮੇਵਾਰ ਬੋਲੇਗਾ ਸਾਡੀ ਕੌਮ ਦਾ, ਮੇਰੀ ਔਕਾਤ ਨਹੀਂ ਇੰਨੀ, ਪਰ ਮੈਨੂੰ ਦੁੱਖ ਹੋਇਆ। ਅਜੀਬ ਗੱਲ ਹੈ ਜੀ, ਮਤਲਬ ਹਾਸੋਹੀਣੀ ਗੱਲ ਹੈ। ਕੋਈ ਸੋਚ ਵਿਚਾਰ ਠੀਕ ਹੈ, ਅਸੀਂ ਸਤਿਕਾਰ ਕਰਨਾ, ਪਿਆਰ ਕਰਨਾ ਸਾਨੂੰ ਸਿਖਾਇਆ, ਨਫ਼ਰਤ ਨਹੀਂ ਕਰਨੀ। ਸਾਰੇ ਵਾਹਿਗੁਰੂ ਦੇ ਜੀਵ ਨੇ, ਜ਼ਿੰਦਗੀ ਕੁਰਬਾਨ ਕਰ ਦੇਣੀ ਹੈ ਮਨੁੱਖਤਾ ਵਾਸਤੇ ਅਸੀਂ, ਪਰ ਆਪਣੀ ਹਸਤੀ ਥੋੜ੍ਹੀ ਮਿਟਾ ਸਕਦੇ ਹਾਂ ਅਸੀਂ ਜੀ। ਗੁਰੂ ਨਾਨਕ ਦੀ ਵਿਲੱਖਣ ਵਿਚਾਰ ਨੂੰ ਕਿਉਂ ਅਸੀਂ ਰੋਲ ਦਿਆਂਗੇ ਭਲਾ ਵੀ? ਮੈਂ ਇੱਕ ਇੱਕ ਗੱਲ ਇਸ ਲਈ ਕਰ ਰਿਹਾ, ਸਿਰਫ ਕੰਨਾਂ ਦੇ ਰਸ ਵਾਸਤੇ ਨਹੀਂ, ਤਾਂ ਕਿ ਤੁਸੀਂ ਜਾਗ ਸਕੋ।